ਇੱਕ ਸਿੰਗਰ ਭਰਾ ਨੇ, ਉਹਨੇ ਕੀਰਤਨ ਕੀਤਾ, ਕਹਿੰਦੇ ਜੀ ਇਹ ਪਤਿਤ ਸਿੱਖ ਹੈ। ਪਤਿਤ ਤਾਂ ਹੈ ਭਾਈ, ਪਵਿੱਤਰ ਦੱਸੋ ਕੌਣ ਹੈ? ਕਿ ਪਵਿੱਤਰ ਦੱਸੋ ਜਿਹੜੇ ਗੁਰੂ ਘਰਾਂ ਦੇ ਵਿੱਚ ਇੱਕ ਦੂਜੇ ਦੀਆਂ ਪੱਗਾਂ ਉਛਾਲਦੇ, ਉਹ ਪਵਿੱਤਰ ਨੇ? ਕੀ ਉਹ ਪਵਿੱਤਰ ਹੈ ਜਿਹੜੇ ਗੋਲਕਾਂ ਪਿੱਛੇ ਲੜਦੇ? ਕਿ ਭਾਈ ਉਹ ਪਵਿੱਤਰ ਨੇ ਜਿਹੜੇ ਹਰ ਦਿਨ ਧਾਰਮਿਕ ਸਥਾਨ ਦੇ ਉੱਤੇ ਕਿੰਨੇ ਮਾੜੇ ਕਰਮ ਹੁੰਦੇ ਆ, ਗੋਲਕਾਂ ਚੋਰੀ ਹੁੰਦੀ ਹੈ, ਹੋਰ ਕਿੰਨਾ ਕੁਝ ਹੁੰਦਾ, ਪਤਿਤ ਕਰਮ ਹੁੰਦੇ ਆ, ਕੀ ਉਹ ਪਵਿੱਤਰ ਨੇ? ਕੀ ਤੁਸੀਂ ਦਾੜੀ ਕੇਸ ਵਾਲੇ ਨੂੰ? ਇਹ ਮਨ ਵਿੱਚ ਸਾਡੇ ਵਹਿਮ ਭਰਮ ਭੁਲੇਖਾ ਬਹੁਤ ਵੱਡਾ ਹੈ ਕਿ ਸ਼ਾਇਦ ਅਸੀਂ ਕਿਸੇ ਭੇਖ ਕਰਕੇ ਕਿ ਸਾਡੇ ਦਾੜੀ ਕੇਸ ਹੋਊ, ਅਸੀਂ ਤਦ ਹੀ ਗੁਰੂ ਦੇ ਹਾਂ। ਜੇ ਇਹ ਗੱਲ ਹੁੰਦੀ ਨਾ ਤਾਂ ਭਾਈ ਨੰਦ ਲਾਲ ਜੀ ਗੁਰੂ ਦੇ ਪਿਆਰੇ ਹੁੰਦੇ, ਦਸ਼ਮੇਸ਼ ਪਿਤਾ ਦੇ। ਕਿ ਭਾਈ ਨੰਦ ਲਾਲ ਜੀ ਇੰਨਾ ਸਮਾਂ ਗੁਰੂ ਮਹਾਰਾਜ ਦੇ ਚਰਨੀ ਰਹੇ ਨੇ, ਉਹਨਾਂ ਵਾਸਤੇ ਸਤਿਗੁਰਾਂ ਨੇ ਕਦੇ ਨਹੀਂ ਇਹ ਗੱਲ ਕਹੀ ਕਿ ਭਾਈ ਮੇਰੇ ਕੋਲ ਰਹਿਣਾ, ਮੇਰੇ ਕੋਲ ਬਹਿਣਾ, ਦਾੜੀ ਕੇਸ ਰੱਖ, ਖੰਡੇ ਬਾਟੇ ਦੀ ਪਾਹੁਲ ਲੈ, ਫਿਰ ਤੂੰ ਪਵਿੱਤਰ ਹੋਏਗਾ। ਇੱਥੇ ਪਵਿੱਤਰਤਾ ਦੇਖੀ ਜਾਂਦੀ ਹੈ ਸੰਸਕਾਰਾਂ ਦੀ, ਤੇਰੀ ਅੰਦਰ ਦੀ ਸ਼ੁੱਧਤਾ। ਅੰਦਰ ਤੋਂ ਸਾਰੀ ਕੌਮ ਗਲੀ ਸੜੀ ਪਈ ਹੈ ਪਈ। ਜਦ ਤੱਕ ਇਹਨਾਂ ਦੇ ਵਿੱਚ ਨਾ ਊਚ ਨੀਚ ਵਾਲਾ ਨਾ, ਇਹ ਗੁਰੂ ਨਾਨਕ ਦੇ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਹੀਂ ਹੈ। ਸਭ ਤੋਂ ਅਪਵਿੱਤਰਤਾ ਵਾਲਾ ਸ਼ਬਦ ਤਾਂ ਇਹ ਹੈ, ਇੱਥੇ ਭੇਖ ਨੂੰ ਕਹੀ ਜਾਂਦੀ ਹੈ। ਇਹ ਭੁੱਲ ਗਏ ਅਣਜਾਣ ਲੋਕ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਗੱਲ ਤਾਂ ਲਿਖੀ ਹੋਈ ਹੈ, ਗੁਰਬਾਣੀ ਇਸ ਜਗ ਮੈਂ ਚਾਨਣ, ਪਰ ਇਹ ਕਿਤੇ ਨਹੀਂ ਲਿਖਿਆ ਹੋਇਆ ਕਿ ਕਿਸੇ ਖਾਸ ਭੇਖ ਵਾਲਿਆਂ ਵਾਸਤੇ ਹੈ। ਇਹਨੂੰ ਕੋਈ ਵੀ ਪੜ੍ਹ ਸਕਦਾ ਹੈ। ਇਹ ਵੀ ਜੋ ਅਸੀਂ ਤਖਤੇ ਸੌਂਦੇ ਹਾਂ ਨਾ, ਇਹਨਾਂ ਨਾਲ ਗੁਰੂ ਖੁਸ਼ ਨਹੀਂ ਹੈ। ਇਹ ਤਾਂ ਕੇਵਲ ਤੋਂ ਕੇਵਲ ਅਸੀਂ ਇੱਕ ਦੂਸਰੇ ਨੂੰ ਦੇਖ ਕੇ ਡਰਾਮੇਬਾਜ਼ੀਆਂ ਕਰਦੇ ਹਾਂ ਕਿ ਸ਼ਾਇਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੁੰਦਰ ਪਾਲਕੀ ਹੋਵੇ, ਪੀੜ੍ਹਾ ਹੋਵੇ, ਉੱਚਾ ਹੋਵੇ। ਇੱਦਾਂ ਗੁਰੂ ਖੁਸ਼ ਨਹੀਂ ਹੈ। ਇਹ ਤਾਂ ਭਾਈ ਅਸੀਂ ਆਪਦੇ ਪੜ੍ਹਨ ਵਾਸਤੇ ਕਿ ਗ੍ਰੰਥ ਸਾਹਿਬ ਦਾ ਸਰੂਪ ਵੱਡਾ ਹੈ, ਇਹ ਨਹੀਂ ਹੈ ਕਿ ਇਹਨੂੰ ਭਾਈ ਕੋਈ ਸ਼ਾਇਦ ਜੂਠਾ ਹੱਥ ਗਲਤ ਲੱਗ ਗਿਆ ਤੇ ਅਪਵਿੱਤਰ ਹੋ ਗਿਆ। ਅਪਵਿੱਤਰਤਾ ਅਸੀਂ ਉਦਣ ਕਰਦੇ ਹਾਂ ਜਿੱਦਣ ਗੁਰੂ ਦਾ ਬਚਨ ਨਹੀਂ ਮੰਨਣਾ। ਇਹਨੂੰ ਕਿਤੇ ਵੀ ਪੜ੍ਹ ਲੈ, ਕਿਤੇ ਵੀ ਸੁਣ ਲੈ, ਕੋਈ ਮਾਇਨੇ ਨਹੀਂ ਰੱਖਦਾ। ਇਹ ਤਾਂ ਭਾਈ ਹਰ ਇੱਕ ਦੇ ਹੱਥ ਵਿੱਚ ਗੁਰਬਾਣੀ ਹੋਣੀ ਚਾਹੀਦੀ ਹੈ। ਉਹਨੂੰ ਨਾ ਦੇਖੋ ਕਿ ਇਹ ਕਿਸ ਭੇਖ ਦਾ ਕੀ ਹੈ, ਖਾਂਦਾ ਪੀਂਦਾ। ਉਹਨੂੰ ਤਾਂ ਦੱਸ ਭਾਈ ਰੱਬ ਵਾਹਿਗੁਰੂ ਅਕਾਲ ਪੁਰਖ ਨਿਰੰਕਾਰ, ਇਹਨੂੰ ਹਰ ਵੇਲੇ ਸਿਮਰਨ ਭਾਈ ਤੋਰਨਾ, ਅਸੀਂ ਸਿਮਰਨ ਵੱਲ, ਅਸੀਂ ਪੰਥ ਨੂੰ ਗੋਲਕਾਂ ਵੱਲ ਲਾਇਆ ਤੋਰਨ ਕਿ ਜਿੰਨੇ ਦਾੜੀ ਕੇਸ ਵਾਲੇ ਹੋਣਗੇ ਖੰਡੇ ਬਾਟੇ ਦੀ ਪਹੁਲ ਲੈ ਲੈਣਗੇ, ਫਿਰ ਕੀ ਤੁਸੀਂ ਭਾਈ ਗਿਆਨੀ ਹੋ? ਤੁਸੀਂ ਜ਼ੀਰੋ ਆ। ਕਿ ਜਿਹੜਾ ਇਸ ਭੇਖ ਨੂੰ ਸਮਝਦਾ, ਠੀਕ ਆ, ਸਾਡੀ ਇੱਛਾ ਅਸੀਂ ਪਹਿਨਣਾ ਵਾ, ਅਸੀਂ ਦਾੜੀ ਕੇਸ ਰੱਖਿਆ, ਸਾਨੂੰ ਸੋਹਣੇ ਲੱਗਦੇ ਆ, ਪਰ ਇਹਦਾ ਭਾਵ ਇਹ ਨਹੀਂ ਹੈ ਕਿ ਤੁਸੀਂ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਿਆਰੇ ਹੋ ਗਏ। ਇਹ ਤਾਂ ਸਭ ਤੋਂ ਵੱਡੀ ਮੂਰਖਤਾ, ਅਗਿਆਨਤਾ ਹੈ। ਗੁਰਬਾਣੀ ਪੜ੍ਹਦੇ ਹੋ, ਇਹ ਵੀ ਇੱਕ ਡਰਾਮੇਬਾਜ਼ੀਆਂ ਹੋ ਰਹੀਆਂ ਸੱਚ ਪੁੱਛੋ ਤਾਂ। ਕਿ ਚਾਰੋਂ ਤਰਫ ਦੇਖਦੇ ਹਾਂ, ਹੁਣ ਚੱਲ ਰਿਹਾ ਨਾ ਆਹ 2 ਕੁ ਮਹੀਨੇ ਹੁੰਦੇ ਆ, 3 ਕੁ ਮਹੀਨੇ ਲੜੀਆਂ ਚੱਲਦੀਆਂ ਪਾਠਾਂ ਦੀਆਂ, ਕੋਈ ਪੜ੍ਹਦਾ ਨਹੀਂ ਢੰਗ ਤਰੀਕੇ ਨਾਲ, ਕੋਈ ਸੁਣਦਾ ਨਹੀਂ, ਪਤਾ ਹੀ ਨਹੀਂ ਕੁਛ। ਜੇ ਕੋਈ ਢੰਗ ਤਰੀਕੇ ਨਾਲ ਪੜ੍ਹ ਵੀ ਲਊਗਾ ਫਿਰ ਹੋਊਗਾ ਕੀ, ਮਕਸਦ ਹੀ ਨਹੀਂ ਪਤਾ ਸਾਨੂੰ। ਕਿ ਕੇਵਲ ਤੋਂ ਕੇਵਲ ਇਹ ਨਹੀਂ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਪੜ੍ਹ ਲਈ ਤੇ ਵਿੱਚੋਂ ਕੁਛ ਐਸੀ ਸ਼ਕਤੀ ਨਿਕਲੂ, ਉਹਦੇ ਵਿੱਚੋਂ ਗਿਆਨ ਨਿਕਲਣਾ। ਜੇ ਤੂੰ ਪੜ੍ਹਦਾ ਸੁਣਦਾ ਨਾ, ਇਹਦੇ ਵਿੱਚੋਂ ਗਿਆਨ ਨਿਕਲਣਾ ਕਿ ਜਿਹਦੇ ਦੁਆਰਾ ਤੂੰ ਆਪਣਾ ਜੋ ਜਨਮ ਹੈ ਉਹ ਸਵਾਰ ਲੈ। ਕਿ ਗੁਰਬਾਣੀ ਸਾਨੂੰ ਮੱਤ ਦਿੰਦੀ ਏ, ਇਹੀ ਕਹਿੰਦੀ ਹੈ ਗੁਰ ਕੀ ਮੱਤ। ਗੁਰੂ ਗ੍ਰੰਥ ਸਾਹਿਬ ਹੈ, ਇਹ ਗੁਰੂ ਹੈ ਸਾਡੇ, ਇਹਨਾਂ ਦੀ ਮੱਤ ਲੈਣੀ। ਕੀ ਭਾਈ ਤੂੰ ਹੈ ਕਿ ਭਾਈ ਤੇਰੇ ਦਾੜੀ ਕੇਸ ਵੀ ਹੈ, ਸਭ ਕੁਛ ਵੀ ਹੈ, ਖੰਡੇ ਬਾਟੇ ਦੀ ਪੌਲ ਵੀ ਲਈ ਹੈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਸੰਸਥਾ ਨਾਲ ਜੁੜਿਆ ਹੋਇਆ, ਬੜਾ ਆਪਣੇ ਆਪ ਨੂੰ ਕੱਟੜ ਕਹਾਉਣਾ ਆ, ਜਿਹੜੀ ਜਾਤ ਪਾਤ ਅੰਦਰ ਲਈ ਬੈਠਾ, ਇਹਦਾ ਭਾਵ ਤੂੰ ਅਪਵਿੱਤਰ ਹੈ, ਪਵਿੱਤਰ ਨਹੀਂ ਹੈ, ਤੂੰ ਪਤਿਤ ਹੈ। ਪਤਿਤ ਉਹ ਨਹੀਂ ਹੈ ਜਿਹਦਾ ਭੇਖ ਐਸਾ ਨਹੀਂ ਹੈ ਕਿ ਕੋਈ ਵੀ ਉਸ ਮਾਲਕ ਦੀ, ਕਿ ਉਸ ਪਰਮਾਤਮਾ ਦੀ ਭਜਨ ਬੰਦਗੀ ਕੋਈ ਵੀ ਕਰ ਸਕਦਾ। ਆ ਜਿਹੜੇ ਅਸੀਂ ਲੜਦੇ ਫਿਰਦੇ ਆ ਨਾ ਗ੍ਰੰਥਾਂ ਵਾਸਤੇ ਕਿ ਜੀ ਇੱਥੇ ਇਹਨਾਂ ਦੀ ਬੇਅਦਬੀ ਹੋ ਗਈ, ਸੜ ਗਏ, ਉਹ ਹੋ ਗਈ, ਤੇ ਸਭ ਤੋਂ ਪਹਿਲਾਂ ਤਾਂ ਸਿੱਖਾਂ ਨੂੰ ਸਾੜਨਾ ਸ਼ੁਰੂ ਕਰੋ ਕਿ ਜਿਹੜੇ ਗੁਰੂ ਦੀ ਸਭ ਤੋਂ ਵੱਡੀ ਨਿਖੇਧੀ ਕਰਦੇ ਆ, ਬਚਨਾਂ ਨੂੰ ਮੰਨਦੇ ਨਹੀਂ। ਗ੍ਰੰਥ ਨੇ ਭਾਈ ਕਾਗਜ਼ ਹੈ, ਜਿੰਨੇ ਮਰਜ਼ੀ ਬਣਾ ਲਓ, ਜਿੰਨੇ ਮਰਜ਼ੀ ਛਪਾ ਲਓ। ਆ 420 ਇੱਕ ਸਰੂਪ ਸੀ ਨਾ, ਹੁਣ ਗਏ ਤਾਂ ਕਿਤੇ ਵੀ ਨਹੀਂ ਹੁੰਦੇ ਉਹ। ਪਹਿਲਾਂ ਕੀ ਸੀ ਨਾ ਕਿ ਇੱਦਾਂ ਹੀ ਬਗੈਰ ਲਿਖਤ ਪੜ੍ਹ ਤੋਂ ਦੇ ਦਿੰਦੇ ਸੀ, ਤੇ ਹੁਣ ਲਿਖਤ ਪੜ੍ਹ ਨਾ ਦਿੰਦੇ, ਤੇ ਹੁਣ ਕਿਹੜਾ ਪੰਥ ਉੱਤੇ ਉੱਠ ਗਿਆ, ਹੁਣ ਵੀ ਉਹੀ ਹਾਲਤ ਆ, ਘਟੇ ਹੀ ਹੈ। ਕਿ ਜੇ ਸੋਚਿਆ ਹੁੰਦਾ, ਸਮਝਿਆ ਹੁੰਦਾ, ਕੋਈ ਗੱਲ ਨਹੀਂ ਵੀ ਸਾਡਾ ਗੁਰੂ ਜੀ, ਗੁਰੂ ਨੂੰ ਲੱਗਦਾ ਕਿ ਮੇਰਾ ਅਪਮਾਨ ਹੋ ਰਿਹਾ, ਉਹ ਆਪਣੇ ਆਪ ਹਿਸਾਬ ਕਿਤਾਬ ਲਊਗਾ।
420 ਕਹਿੰਦੇ ਇੰਨਾ ਉਹਦਾ ਬਖੇੜਾ ਪਾਇਆ ਹੋਇਆ ਨਾ ਕਿ ਪਹਿਲਾਂ ਅਸੀਂ ਭਾਈ ਬਗੈਰ ਲਿਖਤ ਪੜ੍ਹ ਤੋਂ ਹਿਸਾਬ ਕਿਤਾਬ ਤੋਂ ਗ੍ਰੰਥ ਚੱਲਦੇ, ਕਿਤੇ ਨਾ ਕਿਤੇ ਤਾਂ ਪ੍ਰਕਾਸ਼ ਹੋਏ ਹੀ ਹੋਣਗੇ ਨਾ, ਕਿ ਕਿਤੇ ਨਾ ਕਿਤੇ ਤਾਂ ਦੁਨੀਆ 'ਚ ਗਏ ਹੀ ਹੋਣਗੇ ਨਾ। ਕਿ ਭਾਈ ਉਹਨਾਂ ਪਿੱਛੇ ਇੰਨਾ ਬਖੇੜਾ ਨਾ ਕਿ ਜਿਵੇਂ ਕੌਮ ਦਾ ਇਹੀ ਇੱਕ ਮਸਲਾ ਵਾ। ਉਹ ਪਹਿਲਾਂ ਤਾਂ ਮਸਲਾ ਇੱਕੋ ਹੀ ਆ ਕਿ ਇਹਨੂੰ ਇਕੱਠੇ ਕਿਵੇਂ ਕਰੀਏ। ਕਿ ਨਗਰਾਂ ਵਿੱਚ ਦੇਖੋ ਭਾਈ, ਹਰ ਕੋਈ ਆਪਣੀ ਡੁਗਡੁਗੀ ਵਜਾਉਣ ਲੱਗਿਆ। ਇੱਕੋ ਟਾਈਮ ਦੇ ਉੱਤੇ ਪੰਜ ਸੱਤ ਗੁਰਦੁਆਰੇ ਆ, ਸਾਰਿਆਂ ਦੇ ਵਿੱਚ ਜੇ ਕਿਤੇ ਗੁਰਪੁਰਬ ਤੇ ਪ੍ਰਕਾਸ਼ ਉੱਤੇ ਅਖੰਡ ਪਾਠ ਕਰਵਾਏ ਨੇ ਨਾ, ਕਿਉਂਕਿ ਰੋਜ਼ ਜਾਂਦੇ ਹਾਂ, ਰੋਜ਼ ਦੇਖਦੇ ਨੇ ਤਮਾਸ਼ੇ ਕਿ ਸਾਰਿਆਂ ਤੇ ਇੱਕੋ ਟਾਈਮ ਤੇ ਗੁਣ ਗੋਬਿੰਦ ਗਾਇਓ ਨਹੀਂ, ਭਾਵ ਨੌਵੇਂ ਮਹੱਲੇ ਦੇ ਸ਼ਲੋਕ ਸ਼ੁਰੂ ਹੋ ਗਏ, ਸਾਰਿਆਂ ਤੇ ਕੀਰਤਨ ਸ਼ੁਰੂ ਹੋ ਗਏ, ਸੁਣਦਾ ਕਿਸੇ ਦਾ ਵੀ ਨਹੀਂ ਹੈ। ਇਹ ਕੀ ਹੈ? ਇਹ ਮੂਰਖਤਾਈ ਹੈ। ਗੁਰੂ ਦੇ ਬਚਨਾਂ ਤੋਂ ਦੂਰ ਹੈ, ਪਤਿਤ ਅਸੀਂ ਹੈ, ਭੇਖ ਵਾਲੇ ਪਤਿਤ ਹਾਂ। ਦੂਸਰਾ ਫੇਰ ਸੋਚਦਾ ਨਹੀਂ ਬਈ, ਬਹੁਤ ਸੱਜਣ ਐਸੇ ਦੇਖਦੇ ਆ ਕਿ ਕਈ ਵਾਰ ਉਹਨਾਂ ਨੂੰ ਕੋਈ ਦੇਗ ਪ੍ਰਸ਼ਾਦ ਦਿੰਦੇ ਆ, ਚੱਲਦੇ ਫਿਰਦੇ ਕਿ ਲਓ ਭਾਈ, ਉਹ ਪਹਿਲਾਂ ਤਾਂ ਹੱਥ ਧੋਊਗਾ, ਜੇ ਉਸਨੇ ਖਾਧਾ ਪੀਤਾ ਨਾ, ਉਹ ਹਮੇਸ਼ਾ ਸੋਚੂ ਨਹੀਂ ਬਾਬਾ ਜੀ ਰਾਤ ਅਸੀਂ ਖਾ ਪੀ ਲਿਆ ਸੀ, ਨਹਾ ਕੇ ਆਵਾਂਗੇ। ਉਹ ਫਿਰ ਵੀ ਸੋਚਦਾ ਕਿ ਉਹਨੂੰ ਇੰਨਾ ਕੁ ਫਿਕਰ ਰਹਿੰਦਾ। ਤੇ ਸਾਡੇ ਵਾਲਿਆਂ ਨੇ ਕਦੇ ਸੋਚਿਆ ਹੀ ਨਹੀਂ ਹੈ ਕਿ ਅਸੀਂ ਭਾਈ ਅੰਦਰੋਂ ਅਸਲ ਦੇ ਵਿੱਚ ਪਤਿਤ ਹਾਂ, ਬਾਹਰ ਦੀ ਪਵਿੱਤਰਤਾ ਕੀ ਕਰੇਗੀ। ਮਨੋ ਕੁਸੁੱਧਾ ਕਾਲੀਆਂ, ਬਾਹਰ ਚਿੱਟਵੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵੇ ਦਰ ਖੜੀਆਂ। ਕਿ ਤੂੰ ਕੀ ਸੋਚਦਾ ਕਿ ਭਾਈ ਤੂੰ ਉਹਨਾਂ ਵਰਗਾ ਬਣ ਜਾਏਗਾ ਕਿ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਵਿੱਚ ਆਪਣੇ ਪ੍ਰਾਣ ਨਿਛਾਵਰ ਕੀਤੇ ਹੈ, ਕਿ ਗੁਰੂ ਦਾ ਹੁਕਮ ਮੰਨਦਿਆਂ ਹੋਇਆਂ ਘਰ ਪਰਿਵਾਰ, ਕਿ ਆਪਣੇ ਪਰਿਵਾਰਾਂ ਦੇ ਪਰਿਵਾਰ ਵਾਰ ਦਿੱਤੇ ਭਾਈ। ਭਾਈ ਮਨੀ ਸਿੰਘ ਸ਼ਹੀਦ, ਇਹਨਾਂ ਮਹਾਂਪੁਰਖਾਂ ਦੇ ਸੰਪੂਰਨ ਪਰਿਵਾਰ 52 ਦੇ 52 ਜੀ ਸਾਰੇ ਸਿੱਖੀ ਦੇ ਲੇਖੇ ਲਾ ਦਿੱਤੇ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਵੱਡੀਆਂ, ਪਰ ਮੂਰਖਾਂ ਦੇ ਹੱਥ ਵਿੱਚ ਆ ਗਈ ਸਿੱਖੀ ਅੱਜ ਦੇ ਸਮੇਂ ਵਿੱਚ, ਗਿਆਨੀ ਹੱਥ ਨਹੀਂ ਹੈ। ਜੇ ਗਿਆਨੀ ਹੱਥ ਹੁੰਦੀ ਨਾ, ਸਮਝਦਾਰ ਲੋਕਾਂ ਦੇ ਹੱਥ ਵਿੱਚ ਕਮਾਨ ਹੁੰਦੀ ਨਾ, ਤੇ ਸਿੱਖੀ ਦਾ ਰੂਪ ਇਹ ਨਹੀਂ ਹੋਣਾ ਸੀ ਜੋ ਅਸੀਂ ਕਰਦੇ ਹਾਂ ਕਿ ਕੌਮ ਨੂੰ ਗੁਰਦੁਆਰਿਆਂ ਵੱਲ ਤੋਰੀ ਜਾ ਰਹੇ ਆ, ਅਸੀਂ ਤੁਰਦੇ ਜਾ ਰਹੇ ਹਾਂ। ਹੁਣ ਹੋਇਆ ਨਾ ਕਿ ਸਰਹੰਦ ਗਏ ਹੋ, ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਗਏ ਆ, ਉੱਥੇ ਪਾਵਨ ਪਵਿੱਤਰ ਰੂਹਾਂ ਨੇ ਧਰਮ ਦੀ ਖਾਤਰ ਆਪਣੇ ਆਪ ਨੂੰ ਇਸ ਸੰਸਾਰ ਤੋਂ ਅਲੱਗ ਹੋਣਾ ਮਨਜ਼ੂਰ ਕਰ ਲਿਆ, ਭਾਵ ਸ਼ਹਾਦਤ ਦੇ ਦਿੱਤੀ ਹੈ। ਉੱਥੇ ਦਾ ਇਹ ਗਿਆਨ ਹੈ, ਪਵਿੱਤਰ ਗਿਆਨ ਹੈ, ਇੰਨਾ ਪਵਿੱਤਰ ਹੈ ਜੇ ਤੁਸੀਂ ਇਸ ਨੂੰ ਮੰਨ ਲਓ ਤੇ ਸਿੱਧਾ ਵਾਹਿਗੁਰੂ ਦੇ ਘਰ, ਨਿਰੰਕਾਰ ਦੇ ਘਰ ਜਾ ਕੇ ਤਾਂ ਗੱਲ ਨਹੀਂ ਬਣਨੀ ਭਾਈ। ਅਸੀਂ ਇਹ ਵੀ ਡਰਾਮੇਬਾਜ਼ੀ ਕਰਦੇ ਹਾਂ ਕਿ ਮੈਂ ਜਾਣਾ ਹੀ ਜਾਣਾ ਸਰਹੰਦ, ਮਾਫ ਕਰਨਾ ਜੇ ਕੋਈ ਗਿਆ ਫਤਿਹਗੜ੍ਹ ਸਾਹਿਬ, ਕੋਈ ਗੇੜਾ ਕੱਢਿਆ ਆਇਆ ਹੋਣਾ, ਭਾਈ ਲੈ ਕੇ ਵੀ ਕੀ ਹੈ ਦੱਸ ਦੇ, ਤੂੰ ਹੁਣ ਧਰਮੀ ਬਣ ਗਿਆ, ਕੁਛ ਬਦਲਾਵ ਹੋਇਆ। ਗੱਲ ਤਾਂ ਸਾਰੀ ਬਦਲਾਵ ਦੀ ਹੈ ਨਾ। ਹੁਣ ਅੱਜ ਦਾ ਦਿਨ ਹੈ, ਅੱਜ ਕੀ ਦਿਨ ਹੈ? 1 ਜਨਵਰੀ 2026। ਆਪਾਂ ਦੇਣੀ ਇੱਕ ਦੂਜੇ ਨੂੰ ਵਧਾਈਆਂ ਹੁਣ ਸਾਰਿਆਂ ਨੇ, ਨਵਾਂ ਸਾਲ, ਨਵਾਂ ਸਾਲ। ਉਹ ਸਮਾਂ ਵੀ ਉਹੀ ਚੱਲਦਾ ਜਾ ਰਿਹਾ ਹੈ, ਅਗਾਂਹ ਹੋ ਗਿਆ। ਭਾਵ ਕਿ ਜੇ ਤੂੰ ਜਿਹੜਾ ਸਮਾਂ ਤੂੰ ਨਿਯੁਕਤ ਕੀਤਾ ਸੀ, ਇਹ ਬੰਦੇ ਦੇ ਕੀਤੇ ਹੋਏ ਨਾ, ਤੇ ਇਹਨਾਂ ਬਾਰੇ ਤਾਂ ਪਾਤਸ਼ਾਹ ਕਹਿੰਦੇ ਆ, ਥਿੱਤੀ ਵਾਰ ਸੇਵੇ ਮੁਗਧ ਗਵਾਰ। ਕਹਿੰਦੇ ਜਿਹੜੇ ਦਿਨਾਂ ਨੂੰ ਮੰਗਲ ਵੀਰ ਇੱਦਾਂ ਨਵਾਂ ਸਾਲ ਇੱਦਾਂ ਕਈਆਂ ਜਗ੍ਹਾ ਸਮਾਗਮ, ਨਵੇਂ ਸਾਲ ਨੂੰ ਸਮਾਗਮ ਕਰੀਏ। ਕਹਿੰਦੇ ਪਤਾ ਕੌਣ ਹੈ? ਮੁਗਧ ਗਵਾਰ, ਮੂਰਖ ਨੇ, ਅਨਪੜ੍ਹ ਹੈ। ਉਹ ਭਾਈ ਬਦਲਾਵ ਤਾਂ ਤੈਂ ਲੈ ਕੇ ਆਉਣਾ। ਜਿਵੇਂ ਕੰਪਨੀਆਂ ਹੁੰਦੀਆਂ ਨੇ, ਇੱਕ ਸਮਾਂ ਨਿਯੁਕਤ ਕੀਤਾ ਕਿ ਤੈਨੂੰ ਇੱਕ ਨੂੰ ਸੈਲਰੀ ਮਿਲਣੀ ਹੈ, 5 ਨੂੰ ਮਿਲਣੀ ਹੈ, ਉਹ ਤਾਂ ਨਿਰੰਤਰ ਚੱਲਦਾ ਆ ਰਿਹਾ ਹੈ। ਹਾਂ, ਜੇ ਉਹਦੇ ਵਿੱਚ ਕੁਝ ਬਦਲਾਵ ਕਰਨਾ ਜਾਂ ਕੰਪਨੀ ਕਹੇ ਵੀ ਇਸ ਵਾਰ ਆਪਣੇ ਵਰਕਰਾਂ ਨੂੰ ਮੈਂ ਸੈਲਰੀ ਵਿੱਚ ਕੁਝ ਵਾਧਾ ਕਰਨਾ ਹੈ ਜਾਂ ਕੁਛ ਇਹਦੇ ਨਿਯਮ ਬਦਲ ਦੇਣੇ, ਬਦਲਾਵ ਉਹ ਹੋ ਗਏ ਹੈ। ਜਾਂ ਜਿਨ੍ਹਾਂ ਨੇ ਸੈਲਰੀ ਲੈਣੀ ਹੁੰਦੀ ਹੈ ਕਿ ਵੀ ਪਿਛਲੇ ਜੋ ਸੈਲਰੀ ਮਿਲੀ ਸੀ ਨਾ, ਸਮਾਂ ਤਾਂ ਆਪਣੀ ਧਾਰਨਾ ਚੱਲਦਾ ਜਾ ਰਿਹਾ, ਨਵਾਂ ਨਵਾਂ ਕੁਛ ਵੀ ਨਹੀਂ ਹੋਇਆ। ਅੱਜ ਕੀ ਹੋਇਆ? ਕੁਛ ਵੀ ਨਹੀਂ ਨਵਾਂ ਹੋਇਆ ਭਾਈ। ਨਵਾਂ ਤਾਂ ਤੈਂ ਕਰਨਾ, ਬਦਲਾਵ ਤਾਂ ਤੈਂ ਲੈਣਾ ਵਾ। ਕਿ ਬਦਲਾਵ ਤਾਂ ਤੈਂ ਇਹ ਲੈ ਕੇ ਆਉਣਾ ਕਿ ਮੈਂ ਆਪਣਾ ਸਮਾਂ ਇੰਨੇ ਕੱਢ ਦਿੱਤੇ ਕਿ ਜੋ ਆਹ ਮੈਂ 365 ਦਿਨ ਕੱਢੇ ਆ, ਨਾਸਤਕ ਬਣ ਕੇ ਕੱਢੇ ਆ, ਅਧਰਮੀ ਬਣ ਕੇ ਕੱਢੇ ਆ, ਪਾਪੀ ਬਣ ਕੇ ਕੱਢੇ ਆ, ਹੁਣ ਮੈਂ ਬਦਲਾਵ ਕਰਨਾ। ਬਦਲਾਵ ਆਪਣੇ 'ਚ ਕਰੋ ਜੀ, ਕਿ ਬਦਲਾਵ ਆਪਣੇ ਵਿੱਚ ਲੈ ਕੇ ਆਉਣਾ, ਨਵਾਂਪਨ ਆਪਣੇ 'ਚ ਲੈ ਕੇ ਆਉਣਾ। ਅੱਜ ਤੋਂ ਮੈਂ ਪਾਪ ਵਾਲਾ ਮਾਰਗ ਨਹੀਂ ਅਪਣਾਉਣਾ, ਮੈਂ ਨਿੰਦਿਆ ਚੁਗਲੀ ਨਹੀਂ ਕਰਨੀ, ਮੈਂ ਠੱਗਾ ਠੋਰੀ ਨਹੀਂ ਕਰਨੀ। ਇਹ ਬਦਲਾਵ ਨੇ। ਇਹ ਨਾ ਹੋ ਕਿ ਤੇਰੇ 'ਚ ਇਹ ਬਦਲਾਵ ਹੋ ਜਾਵੇ ਕਿ ਇਸ ਵਾਰ ਭਾਈ ਮੈਂ ਗੁਰਦੁਆਰੇ ਹੀ ਨਹੀਂ ਜਾਣਾ, ਮੈਂ ਧਰਮ ਦੀ ਗੱਲ ਹੀ ਨਹੀਂ ਕਰਨੀ। ਇਹ ਬਦਲਾਵ ਨਾ ਲੈ ਆਇਓ, ਇਹ ਨੁਕਸਾਨਦਾਇਕ ਹੈ। ਬਦਲਾਵ ਇਹ ਹੁੰਦੇ ਹੈ ਕਿ ਇਹ ਨਹੀਂ ਕਿ ਅੱਜ ਤੋਂ ਬਾਅਦ ਅੱਜ ਕੋਈ ਨਵੀਂ ਕੋਈ ਐਸੀ ਭੂਗੋਲਿਕ ਸਥਿਤੀ ਹੋ ਗਈ ਹੈ, ਮੀਂਹ ਹੈ ਤਾਂ ਵੈਸੇ ਵੀ ਪੈਂਦੀ ਰਹਿੰਦੀ ਹੈ ਭਾਈ, ਠੰਡ ਹੈ ਤਾਂ ਆਉਂਦੀ ਰਹਿੰਦੀ ਹੈ।
ਕਿ ਇਹ ਨਹੀਂ ਹੈ ਕਿ ਹੁਣ ਸੂਰਜ ਪੂਰਬ ਤੋਂ ਲੈ ਕੇ ਅੱਗੇ ਪੂਰਬ ਚੜ੍ਹਦਾ, ਪੱਛਮ ਛਿਪਦਾ, ਹੁਣ ਉਲਟ ਨਹੀਂ ਹੋਇਆ, ਹੁਣ ਵੀ ਉੱਥੇ ਹੀ ਹੈ, ਚੰਦਰਮਾ ਵੀ ਉੱਥੇ ਹੀ ਹੈ, ਤਾਰੇ ਵੀ ਉੱਥੇ ਹੀ ਹੈ। ਉਹ ਆਪਣੀ ਗਤੀ ਨਾਲ ਚੱਲ ਰਹੇ ਨੇ ਭਾਈ, ਜਿੱਦਾਂ ਦੀ ਉਹਨਾਂ ਦੀ ਵਾਹਿਗੁਰੂ ਨੇ ਉਹਨਾਂ ਨੂੰ ਘੁਮਾ ਰਹੇ ਹੈ, ਉਹ ਆਪਣੀ ਸਮੇਂ ਨਾਲ ਚੱਲ ਰਹੀ ਹੈ। ਕਿਹੜੀ ਖੁਸ਼ੀ ਦੀ ਗੱਲ ਹੋ ਗਈ ਫਿਰ ਅੱਜ ਬਈ? ਉਹ 22 ਦਸੰਬਰ ਨੂੰ ਦੁੱਖ ਮਨਾਉਂਦਾ, ਰੋਣਾ ਕੁਰਲਾਉਣਾ, ਕਿੰਨੀਆਂ ਕੋਈ ਸ਼ਬਦ ਪੜ੍ਹਨ ਵਾਲਾ, ਕੋਈ ਕਥਾ ਕਰਨ ਵਾਲਾ ਰੋਂਦਾ ਰਵਾਈ ਜਾਂਦਾ, ਤੇ 27 ਤਰੀਕ 5 ਦਿਨ ਬਾਅਦ ਹੀ ਹੱਸੇ ਮਜ਼ਾਕ ਦੀਆਂ ਗੱਲਾਂ ਕਰਦਾ, ਵਧਾਈਆਂ ਦਿੰਦਾ ਮਾਤਾ ਗੁਜਰ ਕੌਰ ਜੀ ਨੂੰ, 22 ਨੂੰ ਅਫਸੋਸ ਦੀਆਂ ਗੱਲਾਂ ਕਰਦਾ। ਇਹਦੇ ਨਾਲੋਂ ਵੱਡਾ ਮੂਰਖ ਕੌਣ ਹੋਵੇਗਾ? ਕਿ ਤੈਨੂੰ ਧਰਮ ਕਿੱਥੋਂ ਮਿਲਿਆ, ਤੈਨੂੰ ਮਾਰਗ ਕਿੱਥੋਂ ਮਿਲਿਆ? ਕਾਰਜ ਇੱਕੋ ਹੀ ਹੁੰਦਾ ਹੈ ਕਿ ਜੋ ਅਸੀਂ ਕੁਝ ਕਰਦੇ ਹਾਂ ਨਾ, ਅੱਜ ਧਰਮ ਦੇ ਅਸੀਂ ਜੋ ਕਾਰਜ ਕਰਦੇ ਹਾਂ, ਇਹਨਾਂ ਦਾ ਮਕਸਦ ਇੱਕੋ ਹੀ ਹੁੰਦਾ ਕਿ ਬਦਲਾਵ। ਕੁਝ ਲੋਕ ਕਹਿੰਦੇ ਆ ਕਿ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ, ਦੁੱਖ ਦੀ ਘੜੀ 'ਚ ਜੀ ਰਹੇ ਹਾਂ, ਕਿ ਇਹਦੇ 'ਚ ਬਦਲਾਵ ਆ ਜਾਵੇ। ਤੇ ਜੋ ਧਰਮੀ ਬੰਦਾ ਕਹਿੰਦਾ ਮੇਰੇ ਜੀਵਨ 'ਚ ਇਹ ਬਦਲਾਵ ਆ ਜਾਵੇ ਕਿ ਅਗਲਾ ਜਨਮ ਮੇਰਾ ਵਾਹਿਗੁਰੂ ਦੇ ਘਰ 'ਚ ਹੀ ਰਹੇ, ਉੱਥੇ ਹੀ ਰਹਾਂ। ਸਤਿਗੁਰ ਕੇ ਜਨਮੇ ਗਵਨ ਮਟਾਇਆ, ਕਿ ਮੈਂ ਸਤਿਗੁਰ ਦੇ ਘਰ ਵਿੱਚ, ਕਿ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਵਾਂ, ਮੇਰਾ ਇਹੀ ਬਦਲਾਵ ਹੈ। ਧਰਮੀ ਦਾ ਇਹੀ ਬਦਲਾਵ ਹੁੰਦਾ ਕਿ ਧਰਮੀ ਜੋ ਕਾਰਜ ਕਰਦੇ ਹਾਂ ਨਾ ਅਸੀਂ, ਜੋ ਅਸੀਂ ਕੀਤਾ, ਬੜੇ ਰੋਣੇ ਧੋਣੇ ਦੇਖ ਲਏ ਹੈ ਕਿ ਬੜੇ ਸਮਾਗਮ, ਬੜੇ ਆਪਾਂ ਨਗਰ ਕੀਰਤਨ ਕਰ ਲਿਆ, ਬਹੁਤ ਕੁਝ ਕਰ ਲਿਆ, ਬਦਲਾਵ ਦੱਸੋ ਕਿੰਨਾ ਕੁ ਹੋਇਆ, ਕਿੱਥੇ ਗਏ ਆ ਭਾਈ? ਕਿ ਸਾਡੇ ਵਿੱਚ ਕੋਈ ਉਹ ਜੋ ਵਾਹਿਗੁਰੂ ਵਾਲਾ ਜੋ ਮਾਰਗ ਸੀ, ਜੋ ਵਿਖੜਾ ਪੈਂਡਾ ਹੈ, ਉਹ ਕੁਛ ਆਸਾਨ ਹੋਇਆ, ਕੁਛ ਅਸੀਂ ਨਜ਼ਦੀਕ ਹੋਏ ਹਾਂ ਵਾਹਿਗੁਰੂ ਦੇ? ਕਿ ਕੇਵਲ ਤੋਂ ਕੇਵਲ ਇਹਨਾਂ ਦਿਨਾਂ ਦੇ ਵਿੱਚ ਕਿ ਦਸਵੇਂ ਪਾਤਸ਼ਾਹ ਆ ਗਏ ਆ, ਸ਼ਹੀਦੀਆਂ ਆ ਗਈਆਂ, ਅਸੀਂ ਖੰਡੇ ਵੱਟ ਦੀ ਪਹੁਲ ਲੈ ਲਈ, ਠੀਕ ਆ ਬਈ ਲੈ ਲਈ, ਪਰ ਸੰਸਕਾਰਾਂ ਤੋਂ ਬਗੈਰ ਇਹ ਵੀ ਅਧੂਰੀ ਹੈ। ਕਿ ਸੰਸਕਾਰ ਨਾ ਹੋਣ ਨਾ ਜੇ, ਕਕਾਰ ਦੇ ਨਾਲ ਸੰਸਕਾਰ ਨਹੀਂ ਨਾ, ਨਿਮਰਤਾ ਨਹੀਂ ਹੈ, ਪ੍ਰੇਮ ਨਹੀਂ ਹੈ, ਨਿੰਦਿਆ ਚੁਗਲੀ ਤੋਂ ਮੁਕਤ ਹੈ, ਊਚ ਨੀਚ ਜਾਤ ਪਾਤ ਤੋਂ ਮੁਕਤ ਹੈ, ਇਹ ਹੈ ਸੰਸਕਾਰ। ਜੇ ਇਹਨਾਂ ਤੋਂ ਮੁਕਤ ਨਹੀਂ ਹੋਇਆ, ਤੇਰਾ ਬਾਹਰੀ ਭੇਖ ਵੀ ਇਹ ਵੀ ਇੱਕ ਡਰਾਮੇਬਾਜ਼ੀ ਹੀ ਹੈ, ਇਹ ਕੁਝ ਵੀ ਨਹੀਂ ਹੈ। ਡਰਾਮੇਬਾਜ਼ੀ ਭਾਵ ਜਿਵੇਂ ਫਿਲਮੀ ਐਕਟਰ ਭਾਈ ਉਹ ਭਾਂਤ ਭਾਂਤ ਦੇ ਰੂਪ ਕਰਦੇ ਆ, ਉਵੇਂ ਤੇਰਾ ਰੂਪ ਹੈ। ਭੇਖ ਦਿਖਾਇਓ ਜਗਤ ਕੋ, ਲੋਕਨ ਕੋ ਬਸ ਕੀਨ। ਕਹਿੰਦੇ ਹੋਣਾ ਕੀ ਹੈ? ਕਹਿੰਦੇ ਜਿਹੜੇ ਐਸਾ ਕੰਮ ਕਰਦੇ ਆ, ਅੰਤ ਕਾਲ ਕਾਤੀ ਕਾਟੇ, ਹਾਂ, ਫਿਰ ਕੀ ਹੋਵੇਗਾ ਪਾਤਸ਼ਾਹ ਜੀ? ਮਹਾਰਾਜ ਕਹਿੰਦੇ ਬਾਸ, ਵਾਸਾ ਰਹਿਣਾ, ਬਾਸ ਨਰਕ ਮੈਂ ਲੀਨ। ਕਹਿੰਦੇ ਤੇਰਾ ਵਾਸਾ ਨਰਕ ਚ ਹੋਣਾ, ਫਿਰ ਭੇਖ ਪਾਉਣ ਦਾ ਕੀ ਫਾਇਦਾ ਜੇ ਨਰਕ 'ਚ ਹੀ ਜਾਣਾ ਬਈ। ਇਤਨਾ ਇੱਦਾਂ ਹੀ ਅਧੂਰੇ ਰਹੋ ਭਾਈ ਕਿ ਕੇਵਲ ਤੋਂ ਕੇਵਲ ਸੰਸਕਾਰਾਂ ਦੀ ਸਿੱਖੀ ਹੈ। ਉਹ ਸੰਸਾਰ ਦਾ ਕੋਈ ਵੀ ਸ਼ਖਸ ਕਿਸੇ ਵੀ ਰੂਪ ਦੇ ਵਿੱਚ ਧਾਰਨ ਕਰ ਸਕਦਾ। ਕੋਈ ਨੈਸੈਸਰੀ ਨਹੀਂ ਹੈ, ਕੰਪਲਸਰੀ ਨਹੀਂ ਹੈ ਇਹ ਕਿ ਭਾਈ ਬਗੈਰ ਦਾੜ੍ਹੀ ਤੋਂ ਤੂੰ ਪਾਠ ਨਹੀਂ ਕਰ ਸਕਦਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਨਹੀਂ ਆ। ਇਹ ਸਾਰੇ ਅਸੀਂ ਡਰਾਮੇ ਕੀਤੇ ਹੋਏ ਨੇ, ਅਸਲ ਸੱਚਾਈ ਕੁਛ ਨਹੀਂ ਹੈ। ਬਹੁਤ ਇਹ ਕਥਾ ਸਰਵਣ ਕਰਕੇ ਬਹੁਤ ਸੱਜਣ ਫੋਨ ਕਰਦੇ ਆ, ਕੰਟੈਕਟ ਕਰਦੇ ਆ, ਦੱਸੋ ਜੀ ਇਹ ਗੱਲ ਕਹੀ ਹੈ ਕਿ ਹਰ ਇੱਕ ਨੂੰ ਹਜਮ ਨਹੀਂ ਆਉਂਦੀ ਸੱਚਾਈ, ਕਿ ਹਰ ਇੱਕ ਨੂੰ ਸੱਚਾਈ ਹਜਮ ਨਹੀਂ ਆਉਂਦੀ। ਜਿਵੇਂ ਕੁੱਤੇ ਨੂੰ ਕਹਿੰਦੇ ਹੁੰਦੇ ਨਾ ਦੇਸੀ ਘੀ ਹਜਮ ਨਹੀਂ ਆਉਂਦਾ, ਬਾਕੀ ਸਭ ਖਾਂਦੇ ਆ, ਤਾਕਤ ਵਾਲੀ ਚੀਜ਼ ਹੈ, ਖਾਣੀ ਵੀ ਚਾਹੀਦੀ ਹੈ। ਤੇ ਉਸੇ ਤਰ੍ਹਾਂ ਹੀ ਜਿਵੇਂ ਕਾਂ ਨੂੰ, ਉਹਨੂੰ ਗੰਦਗੀ ਖਾਣ ਦੀ ਆਦਤ ਆ, ਉਹਦੇ ਅੱਗੇ ਕਪੂਰ ਰੱਖ ਦੋ ਕਦੇ ਮੂੰਹ ਵੀ ਨਹੀਂ ਲਾਉਂਦਾ। ਉਹੀ ਅਸੀਂ ਹਾਂ ਕਿ ਸਾਨੂੰ ਸੱਚ ਦੇ ਮਗਰ ਜਾਣ ਦੀ ਆਦਤ ਨਹੀਂ ਪਈ, ਅਸੀਂ ਝੂਠ ਦੇ ਮਗਰ ਤੁਰੇ ਫਿਰਦੇ ਹਾਂ, ਪਖੰਡ ਮਗਰ ਤੁਰੇ ਫਿਰਦੇ ਹਾਂ। ਇਹ ਸਭ ਕੁਝ ਜੋ ਕੁਝ ਅਸੀਂ ਕਰਦੇ ਹਾਂ ਨੇ ਪਖੰਡਬਾਜ਼ੀਆਂ ਹੁੰਦੀਆਂ ਨੇ। ਉਹ ਕੇਵਲ ਤੋਂ ਕੇਵਲ ਮਿਲਦਾ ਪ੍ਰੇਮ ਨਾਲ। ਪ੍ਰੇਮ ਹੀ ਸੀ ਭਾਈ, ਭੁੱਖਾ ਭਾਣਾ ਇਤਿਹਾਸ ਸੁਣ ਲਿਆ ਆਪਾਂ, ਭਾਵ ਕਿਵੇਂ ਸਿੱਖ ਭੁੱਖੇ ਭਾਣੇ ਗੁਰੂ ਦੇ ਨਾਲ ਜੁੜੇ ਆ ਕਿ ਆਖਰੀ ਸਾਹ ਤੱਕ ਖੂਨ ਦਾ ਕਤਰਾ ਕਤਰਾ ਗੁਰੂ ਦੀ ਖਾਤਰ ਬਹਾ ਦਿੱਤਾ, ਧਰਮ ਦੀ ਖਾਤਰ ਬਹਾ ਦਿੱਤਾ, ਕਿ ਗੁਰੂ ਹੀ ਤਾਂ ਧਰਮ ਸੀ। ਤੇ ਇਹਦੇ ਮਾਰਗ ਤੇ ਚੱਲ ਕੇ ਆ ਫਿਰ ਸਾਡੇ 'ਚ ਇੱਕ ਬਦਲਾਵ ਆਵੇਗਾ ਕਿ ਅਸੀਂ 84 ਲੱਖ ਜੂਨ ਤੋਂ ਅਲੱਗ ਹੋ ਜਾਵਾਂਗੇ, ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਬਸ ਇਹੀ ਧਰਮ ਦੀ ਕਹਾਣੀ ਹੈ ਕਿ ਇਹੀ ਬਦਲਾਵ ਅਸੀਂ ਲੈ ਕੇ ਆਉਣਾ ਕਿ ਦੁਬਾਰਾ ਅਸੀਂ ਕਿਸੇ ਸਰੀਰ ਵਿੱਚ ਨਹੀਂ ਆਉਣਾ, ਅਸੀਂ ਸਰੀਰ ਉਹ ਲੈਣਾ ਜਿਹੜਾ ਮੇਰੇ ਉਸ ਪਰਮ ਪਿਤਾ ਵਾਹਿਗੁਰੂ ਨਿਰੰਕਾਰ ਦਾ, ਉਹਦੇ ਕੋਲ ਸਰੀਰ ਹੀ ਨਹੀਂ ਕੋਈ, ਉਹ ਸਰੀਰ ਤੋਂ ਬਗੈਰ ਹੀ ਆਨੰਦ ਮਾਣਦਾ। ਕੋਈ ਰੰਗ ਨਹੀਂ, ਕੋਈ ਭੁੱਖ ਨਹੀਂ, ਕੋਈ ਦੁੱਖ ਨਹੀਂ, ਕੋਈ ਛਾਂ ਨਹੀਂ, ਕੁਛ ਨਹੀਂ ਚਾਹੀਦਾ, ਮੈਂ ਵੀ ਐਸੇ ਹੀ ਬਣਨਾ। ਇਹੀ ਇੱਕ ਬਦਲਾਵ ਆ ਤੇਰਾ ਭਾਈ, ਹੋਰ ਕੁਛ ਵੀ ਨਹੀਂ ਹੈ। ਜੋ ਅਸੀਂ ਕੁਛ ਕਰਦੇ ਹਾਂ ਇਹਦਾ ਮੋਰਲ ਸਿੱਟਾ ਕੀ ਨਿਕਲਦਾ? ਕਥਾ ਸੁਣ ਲਈ, ਕੀਰਤਨ ਸੁਣ ਲਏ, ਬਹੁਤ ਕੁਛ ਕਰਾ ਲਿਆ, ਸਿੱਟਾ ਕੀ ਨਿਕਲਿਆ? ਕੋਈ ਸਿੱਖੀ 'ਚ ਵਾਧਾ? ਸਾਡੇ ਮਨਾਂ ਦੇ ਵਿੱਚ ਜੋ ਮੈਲ ਸੀ ਕੁਛ ਘਟੀ, ਉਹ ਤਾਂ ਉੱਥੇ ਦੀ ਉੱਥੇ ਵਸੀ ਹੋਈ ਹੈ। ਫਿਰ ਇਹਦਾ ਭਾਵ ਜੋ ਤੂੰ ਕੁਝ ਕੀਤਾ ਸਭ ਤੇਰਾ ਕੀਤਾ ਕਰਾਇਆ ਇੱਕ ਭੇਖ ਸੀ, ਇੱਕ ਡਰਾਮਾ ਸੀ, ਉਹਦਾ ਸੱਚਾਈ ਨਾਲ ਕੋਈ ਵੀ ਸੰਬੰਧ ਨਹੀਂ ਹੈ, ਕੋਈ ਵੀ ਕਨੈਕਸ਼ਨ ਨਹੀਂ ਹੈ। ਬਸ ਇਹੀ ਕਹਾਣੀ ਹੈ ਸਿੱਖਾ ਤੇਰੀ ਕਿ ਦੁਨੀਆ ਦੇ ਵਿੱਚ ਜੇ ਸਿੱਖੀ ਵਾਲਾ ਮਾਰਗ ਆ ਨਾ, ਕਿਸੇ ਇੱਕ ਅੱਧ ਨੇ ਮਸੀ ਮੁਸ਼ਕਲ ਨਾਲ, ਕੋਈ ਬੜੀ ਮੁਸ਼ਕਲ ਨਾਲ ਮਿਲਦੀਆਂ ਐਸੀਆਂ ਰੂਹਾਂ ਕਿ ਇਹ ਨਹੀਂ ਹੈ ਕਿ ਸਵੇਰੇ ਆਪਾਂ 2 ਵਜੇ 3 ਵਜੇ ਉੱਠ ਕੇ ਸਿੱਖ ਬਣ ਜਾਂਗੇ। ਨਾ ਬਈ, ਤੈਨੂੰ ਕਿਹਨੇ ਕਿਹਾ, ਚਾਹੇ ਤੂੰ 12 ਵਜੇ ਉੱਠ, ਪਰ ਜਦੋਂ ਉੱਠ ਉਦੋਂ ਹੀ ਕੰਮ ਉਹ ਕਰ ਜਿਹੜੇ ਉਸ ਵਾਹਿਗੁਰੂ ਨੇ ਕਹੇ ਹੋਏ ਹੈ। ਕਿ ਜਿਹੜਾ ਕੰਮ ਉਹ ਕਹਿੰਦਾ ਹੈ ਕਿ ਮੈਨੂੰ ਇਸ ਤੋਂ ਨਫ਼ਰਤ ਹੈ, ਮੈਂ ਨਹੀਂ ਇਸ ਨੂੰ ਪਸੰਦ ਕਰਦਾ, ਇਹ ਨਰਕ ਵਾਲਿਆਂ ਨੂੰ ਪਸੰਦ ਹੈ, ਤੂੰ ਕਰੀ ਚੱਲ, ਉੱਧਰ ਜਾਣਾ ਜੀ, ਮੇਰੇ ਕੋਲ ਆਉਣਾ ਮੈਨੂੰ ਤਾਂ ਕੁਛ ਪਸੰਦ ਹੈ। ਧਰਮ ਦੇ ਕਾਰਜ ਸਮਝ ਤੇ ਅਧਰਮ ਵਾਲਾ ਕਾਰਜ ਕਿਹੜਾ ਜਿਹੜਾ ਤੂੰ ਨਹੀਂ ਕਰਨਾ, ਉਹਨੂੰ ਵੀ ਸਮਝ ਕਿ ਨਹੀਂ ਬਈ ਇਹ ਤਾਂ ਮੰਦ ਕਰਮ ਹੈ, ਮੈਂ ਨਿੰਦਿਆ 'ਚ, ਮੈਂ ਊਚ ਨੀਚ, ਮੈਂ ਜਾਤ ਪਾਤ ਦੀ ਗੱਲ ਕਿਉਂ ਕਰਾਂ? ਕਰਦੇ ਕਿ ਨਹੀਂ ਕਰਦੇ ਸਾਰੇ ਦੇ ਸਾਰੇ? ਕਿ ਸਾਡੇ ਮਨਾਂ ਵਿੱਚ ਕਿੱਡਾ ਵੱਡਾ ਹੈ, ਬਸ ਜਿੰਨਾ ਚਿਰ ਹੈਗਾ ਉਨਾ ਚਿਰ ਭਾਈ ਸਮਝ ਲਓ ਅਗਲਾ ਜਨਮ ਪਤਾ ਤੇਰਾ ਕੀ ਹੈ, ਕੁੱਤੇ ਵਾਲਾ। ਗੁਰੂ ਤੋਂ ਹੀਣਾ ਮੈਂ, ਭੇਖ ਪਾ ਕੇ ਗੁਰੂ ਵਾਲਾ ਨਹੀਂ ਕੋਈ ਬਣਦਾ। ਜਿਹੜਾ ਗੁਰੂ ਤੋਂ ਹੀਣਾ, ਗੁਰੂ ਦੇ ਮੰਤਰ ਤੋਂ ਹੀਣਾ, ਗੁਰ ਮੰਤਰ ਹੀਣ ਜੋ ਪ੍ਰਾਣੀ ਦਿਰਗੰਤ ਜਨਮ ਭ੍ਰਿਸ਼ਟਣੇ। ਛੋਟੀ ਜਿਹੀ ਪੰਕਤੀ ਸਮਝ ਲਿਆ ਕਰੋ, ਬਹੁਤਾ ਸਮਝਣ ਦੀ ਲੋੜ ਨਹੀਂ ਕਿ ਤੇਰਾ ਜੋ ਜਨਮ ਹੈ ਨਾ, ਇਹ ਜੋ ਤੂੰ ਕੁਛ ਕਰ ਰਿਹਾ ਹੈ ਸਾਰਾ ਹੀ ਤੇਰਾ ਭ੍ਰਸ਼ਟ ਹੈ, ਭ੍ਰਿਸ਼ਟਿਆ ਗਿਆ। ਫਿਰ ਅੱਗੇ ਕੀ ਹੋਣਾ? ਪਹਿਲੀ ਕਰਾਰੀ ਜੂਨ ਹੈ ਕੁੱਤੇ ਦੀ, ਕੂਕਰੇ। ਦੂਸਰੀ ਹੈ ਫਿਰ ਸੂਰ ਦੀ, ਬੜਾ ਮੁਖ ਦੇ ਉੱਤੋਂ ਕੌੜੇ ਬਚਨ ਬੋਲਦਾ, ਨਿੰਦਿਆ ਚੁਗਲੀ ਕਰਦਾ, ਖਾ ਫਿਰ। ਇਹ ਨਿੰਦਿਆ ਚੁਗਲੀ ਵਾਲਾ ਸ਼ਖਸ ਪਤਾ ਕੀ ਬਣਦਾ ਸੂਰ ਦੀ ਜੋਨੀ ਵਿੱਚ, ਕਿਉਂਕਿ ਉਹਨੇ ਕੋਈ ਚੰਗੀ ਗੱਲ ਕਹੀ ਨਹੀਂ ਹੁੰਦੀ, ਉਹ ਫਿਰ ਗੰਦ ਹੀ ਖਾਂਦਾ, ਕਰਦਾ ਨਾ ਸਾਰੇ ਮੁਹੱਲੇ ਦੀ ਸਫਾਈ। ਸੂਰ ਵੀ ਸਫਾਈ ਕਰਦਾ ਤੇ ਨਿੰਦਕ ਵੀ ਸਫਾਈ ਕਰਦਾ। ਪਤਾ ਕੀ ਦੀ? ਭਗਤਾਂ ਦੀ। ਜਿਹਦੀ ਨਿੰਦਿਆ ਹੋ ਰਹੀ ਹੈ ਉਹਦੇ ਤਾਂ ਪਾਪ ਧੋਤੇ ਜਾ ਰਹੇ ਹੈ। ਤਾਂ ਹੀ ਤਾਂ ਗੁਰਬਾਣੀ ਵਿੱਚ ਭਗਤ ਕਬੀਰ ਜੀ ਕਹਿੰਦੇ ਆ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਜੇ ਕਿਤੇ ਮੇਰੇ ਕੋਈ ਭਗਤੀ ਪ੍ਰੇਮ ਦੇ ਵਿੱਚ ਘਾਟ ਰਹਿ ਗਈ ਜਾਂ ਜ਼ਿੰਦਗੀ 'ਚ ਕੋਈ ਮਾੜਾ ਕਰਮ ਹੋ ਗਿਆ ਨਾ, ਉਹ ਸਾਰੇ ਦਾ ਸਾਰਾ ਨਿੰਦਕ ਪੁਰਸ਼ ਖਾ ਜਾਂਦਾ। ਤੇ ਕਰੋ ਭਾਈ ਜਿੰਨੀ ਹੁੰਦੀ ਹੈ। ਇਸ ਕਰਕੇ ਜਿਨ੍ਹਾਂ ਭਗਤਾਂ ਦੀ ਨਿੰਦਾ ਹੁੰਦੀ ਹੈ ਉਹ ਤਾਂ ਖੁਸ਼ ਹੁੰਦੇ ਆ, ਕਹਿੰਦੇ ਵਾਹ ਸਾਨੂੰ ਵੀ ਕੋਈ ਨਿੰਦਣ ਵਾਲਾ, ਸਾਡੀ ਵੀ ਕੋਈ ਸਫਾਈ ਕਰਦਾ ਮਾੜੇ ਕਰਮਾਂ ਦੀ। ਹੁਣ ਉਸੇ ਤਰ੍ਹਾਂ ਹੀ ਸੂਰ ਹੈ, ਆਪਾਂ ਗੰਦਗੀ ਸਿੱਟਦੇ ਹਾਂ ਜਦੀ ਚੱਟ ਜਾਂਦਾ, ਕਿ ਉਹਦਾ ਕੰਮ ਹੀ ਇਹ ਹੈ ਵੀ ਸਾਕਤ ਸੇ ਸੂਕਰ ਭਲਾ ਰਾਖੇ ਆਛਾ ਗਾਉ। ਗੁਰਬਾਣੀ ਨੇ ਵੀ ਸਿਫਤ ਕਰ ਦਿੱਤੀ ਸੂਰ ਦੀ, ਕਹਿੰਦੇ ਬੰਦਿਆ ਮਨਮੁਖਾ ਤੇਰੇ ਨਾਲੋਂ ਤਾਂ ਸੂਰ ਚੰਗਾ। ਕਹਿੰਦੇ ਜਿਸ ਨਗਰ 'ਚ ਰਹਿੰਦਾ ਗੰਦਗੀ ਨਹੀਂ ਪੈਣ ਦਿੰਦਾ, ਖਾ ਜਾਂਦਾ ਸਭ, ਚੱਟ ਜਾਂਦਾ ਜਦੀ। ਸਾਕਤ ਸੇ ਸੂਕਰ ਭਲਾ ਰਾਖੇ ਆਛਾ ਗਾਉ। ਹੁਣ ਉਹਨੇ ਗੰਦਗੀ ਖਾਣੀ ਹੈ, ਇਹ ਕੋਈ ਅਲੱਗ।